ਮੁੱਖ ਪਾਰਲੀਮਾਨੀ ਸਕੱਤਰਾਂ ਦੀ ਨਿਯੁਕਤੀ ਰੱਦ ਕਰਕੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਦਿੱਤਾ ਹੈ। ਉੱਥੇ ਹੀ ਸਰਕਾਰ ਹੁਣ ਕੋਰਟ ਦੇ ਫੈਸਲੇ ਦੀ ਘੋਖ ਕਰਨ ਦੀ ਗੱਲ ਕਹਿ ਰਹੀ ਹੈ, ਪਰ ਅਕਾਲੀ ਦਲ ਦੀ ਭਾਈਵਾਲ ਬੀਜੇਪੀ ਦੀ ਵਿਧਾਇਕ Navjot Kaur Sidhu ਨੇ ਨਿਯੁਕਤੀਆਂ ਰੱਦ ਕੀਤੇ ਜਾਣ ਦਾ ਸਵਾਗਤ ਕੀਤਾ ਹੈ। ਮੈਡਮ ਸਿੱਧੂ ਨੇ ਸਰਕਾਰ ਤੇ ਨਿਸ਼ਾਨਾ ਲਾਉਂਦਿਆਂ ਕਿਹਾ ਕਿ ਸਰਕਾਰ ਇਹ ਸਾਬਤ ਕਰਨ ਵਿੱਚ ਨਾਕਾਮ ਰਹੀ ਕਿ ਸੀਪੀਐਸ ਦਾ ਅਹੁਦਾ ਕਿਉਂ ਜ਼ਰੂਰੀ ਸੀ। ਨਵਜੋਤ ਕੌਰ ਨੇ ਸੂਬੇ ਦੇ ਮੁੱਖ ਪਾਰਲੀਮਾਨੀ ਸਕੱਤਰਾਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਚੁੱਕੇ।
ਮੈਂ ਹਮੇਸ਼ਾ ਕਹਿੰਦੀ ਹਾਂ ਕਿ ਕੋਰਟ ਦੇ ਫੈਸਲੇ ਨੂੰ ਰਿਸਪੈਕਟ ਕਰਨੀ ਚਾਹੀਦੀ ਹੈ। ਮੈਂ ਬਹੁਤ ਵਾਰ ਬੜੀ ਹੈਰਾਨ ਹੁੰਦੀ ਹਾਂ ਦੇਖ ਕੇ ਕਿ ਕੋਰਟ ਬਹੁਤ ਸਾਰੇ ਡਿਸੀਜਨਸ ਲੈਂਦੀ ਹੈ ਜਿਹੜੇ ਗਰਾਊਂਡ ਲੈਵਲ ਤੇ ਅਸੀਂ ਫੋਲੋ ਨਹੀਂ ਕਰਦੇ, which is very very wrong. ਸਾਡੀ ਪ੍ਰੈਜੈਂਟੇਸ਼ਨ ਗਵਰਨਮੈਂਟ ਦੀ ਬਹੁਤ ਜ਼ਿਆਦਾ ਵੀਕ ਹੋਣੀ ਹੈ ਕਿ ਜਿਹੜਾ ਕੋਰਟ ਨੇ ਫੈਸਲਾ ਲਿੱਤਾ। ਜੇ ਸੀਪੀਐਸ ਲੈਵਲ ਤੇ ਲੋਕਾਂ ਨੇ ਕੰਮ ਕੀਤਾ ਹੁੰਦਾ ਤੇ ਸਰਕਾਰ ਦਿਖਾ ਪਾਉਂਦੀ ਕਿ ਇਹਨਾਂ ਨੇ ਇਸ ਪੋਸਟ ਤੇ ਬੈਠ ਕੇ ਕੋਈ ਕੰਮ ਕੀਤਾ ਹੈ, ਕੋਈ ਮਿਨਿਸਟਰੀ 'ਚ ਫਾਇਦਾ ਉਠਾਇਆ ਹੈ, ਤਾਂ ਮੇਬੀ ਇਹ ਨਾ ਹੁੰਦਾ। ਸੋ ਕੋਰਟ ਦੇ ਸਾਹਮਣੇ ਕੁਝ ਇਹੋ ਜਿਹਾ ਪੇਸ਼ ਹੀ ਨਹੀਂ ਹੋਇਆ ਕਿ ਸੀਪੀਐਸ ਨੂੰ, ਤਾਂ ਮੈਨੂੰ ਲੱਗਦਾ ਪੰਜਾਬ ਦੇ ਤਾਂ ਕਿਸੇ ਸੀਪੀਐਸ ਨੇ ਕਦੇ ਮਿਨਿਸਟਰ ਨਾਲ ਬੈਠ ਕੇ ਕੋਈ ਮੀਟਿੰਗ ਹੀ ਨਹੀਂ ਲਿੱਤੀ ਜਾਂ ਉਹਨੂੰ ਪਤਾ ਹੀ ਨਹੀਂ ਕਿ ਮੇਰੇ ਮੰਤਰਾਲੇ ਦੇ ਵਿੱਚ ਮੈਂ ਕਿਹੜੇ ਕੰਮ ਕਰ ਸਕਦਾ। ਸੋ ਇਹ ਪੋਸਟ ਦਾ ਕੋਈ ਮਤਲਬ ਹੀ ਨਹੀਂ ਸੀ ਉਹ ਲੋਕਾਂ ਲਈ ਜਿਹੜਾ ਨੇ ਕਦੇ ਕੰਮ ਹੀ ਨਹੀਂ ਕੀਤਾ। So it's a good decision ਕਿ ਲੋਕਾਂ ਦਾ ਪੈਸਾ ਵੇਸਟ ਨਹੀਂ ਹੋਣਾ ਚਾਹੀਦਾ, ਖਰਾਬ ਨਹੀਂ ਹੋਣਾ ਚਾਹੀਦਾ। So it is a very good decision and we accept it and follow it.
Navjot Kaur Sidhu ਦੇ ਹਮਲੇ ਦਾ ਅਕਾਲੀ ਦਲ ਨੇ ਵੀ ਜਵਾਬ ਦਿੱਤਾ ਹੈ। ਅਕਾਲੀ ਦਲ ਦੇ ਵਿਧਾਇਕ ਵਿਰਸਾ ਸਿੰਘ ਵਲਟੋਹਾ ਦਾ ਕਹਿਣਾ ਹੈ ਕਿ ਮੈਡਮ ਸਿੱਧੂ ਨੂੰ ਇਹ ਅਹੁਦਾ ਕਿਸੇ ਪ੍ਰਾਪਤੀ ਕਰਕੇ ਨਹੀਂ, ਬਲਕਿ ਨਵਜੋਤ ਸਿੰਘ ਸਿੱਧੂ ਦੀ ਪਤਨੀ ਹੋਣ ਕਰਕੇ ਹੀ ਮਿਲਿਆ ਸੀ।
ਮੈਂ ਇੱਕ ਬੇਨਤੀ ਕਰੂੰਗਾ, ਸਾਡੀ ਭੈਣ ਹੈ, ਉਹਦੇ ਪਤਾ ਨਹੀਂ ਗਰਾਰੀ ਕਿੱਥੇ ਫਿੱਟ ਰਹਿੰਦੀ। ਔਰ ਤੁਸੀਂ ਇੱਥੇ ਕਿੰਤੂ ਪਰੰਤੂ ਕਰਦੇ ਜੇ ਵੀ ਘੱਟ ਬਣਨੇ ਚਾਹੀਦੇ ਆ ਜਾਂ ਅਕਾਊਂਟੇਬਿਲਟੀ ਹੋਣੀ ਚਾਹੀਦੀ ਹੈ, ਤੇ ਫਿਰ ਤੁਸੀਂ ਤਾਂ ਫਰੈਸ਼ ਨਵੇਂ ਹੀ ਆਏ, ਪਹਿਲੀ ਵਾਰ ਘਰੋਂ ਉਤਰਦੇ ਆ ਤੁਸੀਂ ਐਮਐਲਏ ਬਣ ਗਏ, ਪੈਂਦੇ ਆ ਤੁਸੀਂ ਸੀਪੀਐਸ ਬਣ ਗਏ, ਤੇ ਤੁਹਾਡੀ ਅਕਾਊਂਟੇਬਿਲਟੀ ਕੀ ਸੀ? ਕਿਸ ਆਧਾਰ ਤੇ ਤੁਸੀਂ ਬਣੇ ਸੀਗੇ? ਇਸ ਕਰਕੇ ਤੁਸੀਂ ਕਿਸੇ ਖਾਤੇ 'ਚ ਹੀ ਬਣੇ ਜੇ ਨਾ ਵੀ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਜੇ ਤੇ ਬੀਜੇਪੀ ਦੇ ਸੀਨੀਅਰ ਲੀਡਰ ਦੀ ਤੁਸੀਂ ਧਰਮ ਪਤਨੀ ਜੇ, ਹੋਰ ਤਾਂ ਤੁਹਾਡੀ ਕੋਈ ਕਾਰਗੁਜ਼ਾਰੀ ਨਹੀਂ।
ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਪੰਜਾਬ ਸਰਕਾਰ ਨੂੰ ਪਹਿਲਾਂ ਹੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਤੋਂ ਮੈਡਮ ਸਿੱਧੂ ਦੇ ਹਮਲੇ ਸਰਕਾਰ ਲਈ ਬਲਦੀ ਵਿੱਚ ਘਿਓ ਦਾ ਕੰਮ ਕਰਨਗੇ।